ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਇੱਕ ਜਨਾਨੀ ਜਿਹੜੀ ਕਿ ਮਾਤਾ ਆ, ਅੱਜ ਕੱਲ੍ਹ ਉਸ ਦੇ ਵੱਲੋਂ ਕਾਫੀ ਚੌਂਕੀਆਂ ਜਿਹੜੀਆਂ ਕਿ ਲਗਾਈ ਜਾਂਦੀਆਂ ਨੇ ਤੇ ਉਸ ਨੂੰ ਜਿਹੜੇ ਕਿ ਲਾਲ ਰੰਗ ਦੀਆਂ ਚੁੰਨੀਆਂ ਚੜਾਉਂਦਿਆਂ ਨੂੰ ਤੁਸੀਂ ਦੇਖ ਰਹੇ ਹੋ ਤੇ ਇਸ ਦੇ ਡੇਰੇ ਦੇ ਵਿੱਚ ਕਾਫੀ ਭੀੜ ਵੀ ਜਿਹੜੀ ਕਿ ਨਜ਼ਰ ਆ ਰਹੀ ਹੈ, ਕਿਉਂਕਿ ਇਸ ਦੇ ਵੱਲੋਂ ਜਿਹੜੇ ਕਿ ਆਪਣੇ ਡੇਰੇ ਦੇ ਵਿੱਚ ਚੌਂਕੀਆਂ ਭਰਾਈਆਂ ਜਾਂਦੀਆਂ ਨੇ ਤੇ ਚੌਂਕੀਆਂ ਦੇ ਦੌਰਾਨ ਜਿਨ੍ਹਾਂ ਜਨਾਨੀਆਂ ਦੇ ਵਿੱਚ, ਬੰਦਿਆਂ ਦੇ ਵਿੱਚ ਭੂਤ ਜਾਂ ਜਿੰਨ ਵੜੇ ਹੁੰਦੇ ਨੇ, ਉਹਨਾਂ ਨੂੰ ਜਿਹੜਾ ਕਿ ਬਾਹਰ ਕੱਢਿਆ ਜਾਂਦਾ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਤਰੱਕੀ ਨਹੀਂ ਹੁੰਦੀ ਜਾਂ ਕੋਈ ਕੰਮ ਨਹੀਂ ਬਣਦਾ ਤਾਂ ਉਹ ਸਾਰੇ ਕੰਮ ਕਰਨ ਦਾ ਜਿਹੜਾ ਕਿ ਦਾਅਵਾ ਇਸ ਮਾਤਾ ਵੱਲੋਂ ਕੀਤਾ ਜਾਂਦਾ। ਇਸ ਦਾ ਕਹਿਣਾ ਹੈ ਕਿ ਇਸ ਨੂੰ ਅ, ਜਿਹੜੇ ਕਿ ਦੇਵੀ ਦੇਵਤੇ ਦੀ ਪੂਜਾ ਕਰਦੇ ਸ਼ਕਤੀਆਂ ਪ੍ਰਦਾਨ ਨੇ ਤਾਂ ਉਹ ਲੋਕਾਂ ਦੇ ਜਿਹੜੇ ਕਿ ਮਸਲੇ ਹੱਲ ਹੋਣਗੇ ਤੇ ਮਾਤਾ ਦੇ ਚਰਨਾਂ ਦੇ ਵਿੱਚ ਇਸ ਦੇ ਵੱਲੋਂ ਜਿਹੜੀ ਕਿ ਅਰਦਾਸ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਜਿਹੜੇ ਕਿ ਮਸਲੇ ਹੱਲ ਹੋ ਜਾਂਦੇ ਨੇ। ਤਾਂ ਫਿਰ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਇਸ ਦੇ ਡੇਰੇ ਦੇ ਵਿੱਚ ਪਹੁੰਚਦੇ ਨੇ, ਇਸ ਨੂੰ ਲਾਲ ਰੰਗ ਦੀਆਂ ਚੁੰਨੀਆਂ ਚੜਾਉਂਦੇ ਨੇ, ਇਸ ਦੇ ਪੈਰੀ ਗਿਰਦੇ ਨੇ, ਇਸ ਦੇ ਪੈਰੀ ਹੱਥ ਲਗਾਏ ਜਾਂਦੇ ਨੇ ਤੇ ਦੂਜੇ ਪਾਸੇ ਜਿਹੜਾ ਕਿ ਹੋਰ ਕੱਪੜਾ ਲੀੜਾ ਜਾਂ ਹੋਰ ਕੁਝ ਸਮਾਨ ਹੁੰਦਾ ਉਹ ਵੀ ਜਿਹੜਾ ਕਿ ਮਾਤਾ ਨੂੰ ਖੂਬ ਚੜਾਇਆ ਜਾਂਦਾ। ਤਾਂ ਇਸ ਦੀਆਂ ਇਸ ਮਾਤਾ ਦੀਆਂ ਜਿਹੜੀ ਕਿ ਅਜਿਹੀਆਂ ਵੀਡੀਓਜ਼ ਤੁਸੀਂ ਬਹੁਤ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਇਹ ਲੋਕਾਂ ਦੇ ਮਸਲੇ ਹੱਲ ਕਰਦੀ ਨਜ਼ਰ ਆ ਰਹੀ ਹੈ ਜਾਂ ਫਿਰ ਲੋਕਾਂ ਵਿੱਚ ਭੂਤ ਪ੍ਰੇਤ ਕੱਢਦੀ ਨਜ਼ਰ ਆਉਂਦੀ ਹੈ। ਪਰ ਤੁਹਾਨੂੰ ਜਿਹੜੀ ਕਿ ਇਸ ਦੀ ਇੱਕ ਹੋਰ ਵੀਡੀਓ ਜਿਹੜੀ ਕਿ ਦਿਖਾ ਰਹੇ ਹਾਂ, ਜਿਹੜੀ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਹਰੇ ਰੰਗ ਦਾ ਸੂਟ ਜਿਹੜਾ ਕਿ ਪਾਇਆ ਹੋਇਆ ਤੇ ਇੱਕ ਹੋਰ ਜਨਾਨੀ ਤੇ ਦੋ ਮੁੰਡੇ ਜਿਹੜੇ ਕਿ ਇਸ ਦੇ ਨਾਲ ਨਜ਼ਰ ਆ ਰਹੇ ਨੇ ਤੇ ਇਹ ਨੱਚਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਤਾਂ ਇਸ ਦੇ ਵੱਲੋਂ ਕਿਹਾ ਜਾਂਦਾ ਕਿ ਉਹ ਦੇਵੀ ਦੇਵਤਿਆਂ ਦੇ ਨਾਲ ਜਿਹੜੀ ਕਿ ਬਹੁਤ ਪੂਜਾ ਪਾਠ ਕਰਦੀ ਹੈ ਤੇ ਦੂਜੇ ਪਾਸੇ ਫਿਰ ਇਹਨਾਂ ਦੇ ਵੱਲੋਂ ਜਿਹੜੇ ਕਿ ਗਾਣਿਆਂ ਦੇ ਉੱਤੇ ਜਿਹੜੇ ਕਿ ਠੁਮਕੇ ਅ, ਲਗਾਏ ਜਾ ਰਹੇ ਨੇ। ਜਿਹੜੀ ਇਹ ਵੀਡੀਓ ਹਰੇ ਰੰਗ ਦਾ ਜਿਸ ਦੇ ਵਿੱਚ ਸੂਟ ਪਾਇਆ ਹੋਇਆ ਹੈ, ਇਸ ਦੇ ਉੱਤੇ ਜਿਹੜਾ ਕਿ ਗਾਣਾ ਚੱਲ ਰਿਹਾ। ਤਾਂ ਤੁਹਾਨੂੰ ਅਸੀਂ ਗਾਣੇ ਦੇ ਜਿਹੜੇ ਕਿ ਬੋਲਾਂ ਦੀ ਗੱਲ ਕਰੀਏ ਕਿ ਆਖਰ ਅ, ਕਿਹੜੇ ਗਾਣੇ ਦੇ ਉੱਤੇ ਜਿਹੜਾ ਕਿ ਇਸ ਦੇ ਵੱਲੋਂ ਡਾਂਸ ਜਿਹੜਾ ਕਿ ਕੀਤਾ ਜਾ ਰਿਹਾ ਹੈ, ਕਿ ਇਹ ਜਿਹੜਾ ਗਾਣਾ ਮਸ਼ਹੂਰ ਸੀ ਵੀ ਤੇਰੇ ਨਾਲ ਮੈਂ ਜੱਚਦੀ, ਜਿਵੇਂ ਗੁੱਡੀਆਂ ਪਟੋਲੇ ਵਾਲਾ ਜਿਹੜਾ ਗੀਤ ਸੀਗਾ, ਉਹ ਵਾਲੇ ਗੀਤ ਦੇ ਉੱਤੇ ਇਹ ਜਿਹੜੀ ਕਿ ਨੱਚਦੀ ਨਜ਼ਰ ਆ ਰਹੀ ਹੈ। ਉਸ ਦੇ ਉੱਤੇ ਸਟੈਪ ਵਾਈਜ਼ ਸਟੈਪ ਜਿਹੜੇ ਕਿ ਇਹ ਅ, ਕਰਦੀ ਨਜ਼ਰ ਆ ਰਹੀ ਹੈ, ਇਸ ਗਾਣੇ ਦੇ ਉੱਤੇ ਖੂਬ ਨੱਚਦੀ ਹੈ। ਇੱਕ ਪਾਸੇ ਤਾਂ ਲੋਕਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਹਾਂ ਭਾਈ ਉਹ ਦੇਵੀ ਦੇਵਤਿਆਂ ਦੀਆਂ ਸ਼ਕਤੀਆਂ ਪ੍ਰਦਾਨ ਨੇ, ਉਹਨਾਂ ਦੀ ਪਾਠ ਪੂਜਾ ਕਰਦੀ ਹੈ ਤੇ ਉਹਦਾ ਧਿਆਨ ਆ ਜਿਹੜਾ ਕਿ ਦੇਵੀ ਦੇਵਤਿਆਂ ਦੇ ਵਿੱਚ ਲੱਗਿਆ ਹੋਇਆ ਹੈ ਤੇ ਲੋਕਾਂ ਦੇ ਜਿਹੜੇ ਕਿ ਮਸਲੇ ਹੱਲ ਕਰਦੇ। ਪਰ ਦੂਜੇ ਪਾਸੇ ਜਿਹੜਾ ਅਹ, ਜਿਹੜਾ ਸੱਚੇ ਦਿਲੋਂ ਧਰਮ ਦੇ ਨਾਲ ਜੁੜਿਆ ਹੁੰਦਾ ਤਾਂ ਉਹਨਾਂ ਨੂੰ ਅਜਿਹੀਆਂ ਅ, ਜਿਹੜੇ ਕਿ ਅੱਜ ਕੱਲ੍ਹ ਦੇ ਅਸ਼ਲੀਲ ਗਾਣੇ ਨੇ ਜਿਨ੍ਹਾਂ ਦੇ ਵਿੱਚ ਦਿਖਾਇਆ ਕੁਝ ਜਾਂਦਾ ਤੇ ਹੁੰਦਾ ਕੁਝ ਹੋਰ ਹੈ, ਉਹਨਾਂ ਗਾਣੇ ਦੇ ਉੱਤੇ ਫਿਰ ਇਹ ਮਾਤਾ ਨੱਚਦੀ ਨਜ਼ਰ ਆਉਂਦੀ, ਜਿਸ ਕਰਕੇ ਇਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਪਰ ਲੋਕ ਇਸ ਚੀਜ਼ ਨੂੰ ਸਮਝਣ ਦੀ ਬਜਾਏ ਫਿਰ ਵੀ ਸੋਚਦੇ ਨੇ ਨਾ ਭਾਈ ਵਾਲੇ ਦੀ ਨਿੱਜੀ ਲਾਈਫ ਆ, ਉਹ ਨੱਚ ਟੱਪ ਵੀ ਸਕਦੇ ਨੇ। ਤਾਂ ਫਿਰ ਤੁਸੀਂ ਜਿਵੇਂ ਨਾ ਅ, ਪਖੰਡੀਆਂ ਨੇ ਡੇਰੇ ਖੋਲ੍ਹੇ ਹੋਏ ਨੇ, ਉੱਥੇ ਜਾ ਕੇ ਤੁਸੀਂ ਅ, ਜਿਹੜਾ ਕਿ ਇਹਨਾਂ ਲੋਕਾਂ ਨੂੰ ਚੜਾਵਾ ਚੜਾਉਂਦੇ ਹੋ, ਆਪਣੀ ਮਿਹਨਤ ਦੀ ਕਮਾਈ ਇਹਨਾਂ ਨੂੰ ਚੜਾ ਕੇ ਆਉਂਦੇ ਹੋ ਤੇ ਤੁਸੀਂ ਸੋਚਦੇ ਹੋ ਕਿ ਇਹਨਾਂ ਨੂੰ ਬਹੁਤ ਸ਼ਕਤੀਆਂ ਪ੍ਰਦਾਨ ਨੇ, ਇਹ ਤਾਂ ਦੇਵੀ ਦੇਵਤਿਆਂ ਦੇ ਬਹੁਤ ਨੇੜੇ ਨੇ, ਤਾਂ ਹੀ ਤਾਂ ਇਹ ਲੋਕਾਂ ਦੇ ਘਰਾਂ ਦੇ ਹੱਲ ਕਰ ਦਿੰਦੇ। ਅਜਿਹੀ ਕੋਈ ਵੀ ਗੱਲ ਨਹੀਂ ਹੁੰਦੀ, ਸਿਰਫ ਮੂਰਖ ਬਣਾਇਆ ਜਾਂਦਾ। ਤੁਹਾਡੇ ਚੰਗੇ ਪੈਸਿਆਂ ਤੇ ਚੰਗੀ ਐਸ਼ੋ ਆਰਾਮ ਦੀ ਜ਼ਿੰਦਗੀ ਅਜਿਹੇ ਲੋਕ ਜਿਹੜੇ ਕਿ ਬਤੀਤ ਕਰਦੇ ਨੇ। ਤਾਂ ਇਸ ਦੀਆਂ ਅਨੇਕਾਂ ਵੀਡੀਓਜ਼ ਨੇ ਜਿਸ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਕਾਫੀ ਰੀਲਾਂ ਜਿਹੜੀਆਂ ਕਿ ਇਸ ਮਸ਼ਹੂਰ ਮਾਤਾ ਵੱਲੋਂ ਪਾਈਆਂ ਜਾਂਦੀਆਂ ਨੇ। Bureau report, Chankata news.